MSP ਫਸਲਾਂ ਦਾ ਜਿਹੜਾ ਗਰੰਟੀ ਕਾਨੂੰਨ, ਘੱਟੋ ਘੱਟ ਸਮਰਥਨ ਮੁੱਲ, ਉਹ ਇਸ ਵੇਲੇ ਵੱਡੇ ਪੱਧਰ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਖਾਸ ਕਰਕੇ ਵਿਰੋਧੀ ਧਿਰ ਕਾਂਗਰਸ ਨੇ ਇਸ ਮੁੱਦੇ ਨੂੰ ਖਾਸ ਤੌਰ ਤੇ ਅਪਣਾ ਲਿਆ। ਵਿਰੋਧੀ ਧਿਰ ਦੇ ਨੇਤਾ Rahul Gandhi ਨੇ ਅੱਜ ਪਾਰਲੀਮੈਂਟ ਦੇ ਵਿੱਚ ਹਿੱਕ ਤੇ ਜ਼ੋਰ ਦੇ ਕੇ ਆਖਿਆ ਕਿ ਜਦੋਂ ਵੀ ਇੰਡੀਆ ਗੱਠਜੋੜ ਦੀ ਸਰਕਾਰ ਬਣੀ ਤਾਂ ਪਹਿਲ ਦੇ ਆਧਾਰ ਤੇ MSP guarantee ਕਾਨੂੰਨ ਦੇਸ਼ ਦੇ ਕਿਸਾਨਾਂ ਨੂੰ ਬਣਾ ਕੇ ਦਿੱਤਾ ਜਾਏਗਾ। ਹੁਣ ਵੇਖਣ ਵਾਲੀ ਗੱਲ ਹੈ ਕਿ ਵਿਰੋਧੀ ਧਿਰ ਦਾ ਇਹ ਦਬਦਬਾ ਜਿਹੜੀ ਹੈ ਸੱਤਾ ਧਿਰ ਭਾਜਪਾ ਸਰਕਾਰ ਉਹ ਕਿਵੇਂ ਲੈਂਦੀ ਹੈ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਪਿੰਡ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਰਲੀਮੈਂਟ ਦੇ ਜੋ ਕੁਝ ਹੋਇਆ, ਮਤਲਬ ਉਹ ਇਹ ਹੈ ਕਿ Rahul Gandhi ਨੇ ਪਹਿਲਾਂ ਵੀ ਇਹ ਗੱਲ ਕਹੀ ਸੀ, ਉਹਨੇ ਬੜੇ ਜ਼ੋਰ ਸ਼ੋਰ ਨਾਲ ਚੱਕਿਆ ਕਿ ਤੁਸੀਂ, ਉਹਨੇ ਪਹਿਲਾਂ ਤਾਂ ਉਹਨੇ ਅਗਨੀਵੀਰ ਦਾ ਚੱਕਿਆ ਕਿ ਤੁਸੀਂ ਪੈਨਸ਼ਨ ਲਈ ਇੱਕ ਲਫ਼ਜ਼ ਨਹੀਂ, ਮਤਲਬ ਇੱਕ ਰੁਪਈਆ ਨਹੀਂ ਰੱਖਿਆ ਉਹਨਾਂ ਦੇ ਲਈ। ਤੇ ਦੂਜਾ ਉਹਨੇ ਕਿਸਾਨਾਂ ਦੇ ਬਾਰੇ ਵੀ, ਜਿਹੜਾ ਅੰਨਦਾਤਾ ਹੈ, ਉਹ ਕਹਿੰਦਾ ਵੀ ਤੁਸੀਂ ਇੱਕੋ ਹੀ ਚੀਜ਼ ਤੁਹਾਡੇ ਕੋਲੋਂ ਮੰਗ ਰਹੇ ਨੇ ਕਿ ਸਾਨੂੰ ਕਾਨੂੰਨੀ ਗਰੰਟੀ ਦੇ ਦਿਓ। ਉਹ ਕਹਿੰਦੇ ਤੁਸੀਂ ਉਹਨਾਂ ਨੂੰ ਦਿੱਲੀ ਆਉਣ ਤੋਂ ਵੀ ਰੋਕਿਆ ਹੋਇਆ, ਕੰਧਾਂ ਕਰੀਆਂ ਹੋਈਆਂ ਨੇ ਰਸਤਿਆਂ ਦੇ ਵਿੱਚ, ਤੇ ਮੈਨੂੰ ਇੱਥੇ ਮਿਲਣ ਆਏ, ਇੱਥੇ ਵੀ ਰੋਕਿਆ ਗਿਆ ਉਹਨਾਂ ਨੂੰ। ਬੜੇ ਜ਼ੋਰ ਸ਼ੋਰ ਨਾਲ ਇਹ ਗੱਲ ਕਹੀ ਕਿ ਅਸੀਂ, ਸਾਡਾ ਇਹ ਵਾਅਦਾ ਵੀ ਹੈ, ਅਸੀਂ ਕਰਾਂਗੇ ਵੀ ਇਹਨੂੰ ਪੂਰਾ, ਕਿ ਜੇ ਤੁਸੀਂ ਕਿਸਾਨਾਂ ਦੇ ਸੱਚੇ ਹਮਦਰਦ ਹੋ ਤਾਂ ਫਿਰ ਉਹਨਾਂ ਨੂੰ ਤੁਸੀਂ ਕਮ ਸੇ ਕਮ ਘੱਟ ਤੋਂ ਘੱਟ, MSP ਦਾ ਮਤਲਬ ਤਾਂ ਘੱਟ ਤੋਂ ਘੱਟ ਸਮਰਥਨ ਮੁੱਲ ਹੀ ਹੈ ਨਾ। ਆਪਾਂ ਥੋੜ੍ਹੀ, ਉਹ ਤਾਂ ਇੰਨਾ ਹੀ ਹੈ, ਸਵਾਮੀਨਾਥਨ ਨੇ ਜਿਹੜਾ ਕਿਹਾ ਸੀ ਕਿ ਜੋ ਖਰਚ ਚੁੱਕੇ ਨੇ ਪਹਿਲਾਂ ਹੀ ਖੇਤਾਂ 'ਚ ਸਿੱਟ ਚੁੱਕੇ ਨੇ ਭਾਈ, ਉਹੀ ਵਾਪਸ ਦੇਣਾ। ਮਤਲਬ MSP ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਬਹੁਤ ਵੱਡਾ ਕੁਝ ਮੰਗ ਰਹੇ ਨੇ ਕਿਸਾਨ। ਉਹਦਾ ਆਪਣਾ ਸਿਰਫ ਇਹ ਹੈ ਕਿ ਆਪਣੀ ਐਗਜ਼ਿਸਟੈਂਸ ਦੇ ਲਈ ਮੰਗ ਰਹੇ ਨੇ ਕਿ ਇਹ ਤਾਂ ਅਸੀਂ ਅੰਨਦਾਤੇ ਹੋਣ ਦੇ ਨਾਤੇ ਜਾਂ ਲੋਕਾਂ ਦੇ ਸੇਵਕ ਹੋਣ ਦੇ ਨਾਤੇ ਅਸੀਂ ਖਰਚਾ ਕਰ ਚੁੱਕੇ ਹਾਂ ਜਿਹੜਾ, ਉਹ ਤਾਂ ਵਾਪਸ। ਸੋ ਮੇਰਾ ਖਿਆਲ ਉਹਨੇ ਵਾਜਬ ਗੱਲ ਉਠਾਈ ਹੈ ਤੇ ਬੜੇ ਜ਼ੋਰ ਸ਼ੋਰ ਦੇ ਨਾਲ ਵਾਅਦਾ ਵੀ ਕੀਤਾ ਹੈ। ਪਰ ਇਹ ਹੈ ਕਿਉਂਕਿ MSP ਦਾ ਮਸਲਾ ਇਹ ਹੈ ਇਕੱਲਾ BJP ਦਾ ਜਾਂ ਉਹਦਾ ਨਹੀਂ ਹੈ, ਇਹ ਕਾਰਪੋਰੇਟਾਂ ਦਾ ਮਸਲਾ ਕਿ ਜੇ ਕਿਸਾਨ ਜਿਉਂਦੇ ਨੇ, ਜੇ ਕਿਸਾਨ ਵਿਕਾਸ ਕਰਦੇ ਨੇ, ਜੇ ਖੇਤੀ ਸੈਕਟਰ ਹੈ ਜਿਹੜਾ ਉਹ ਵਿਕਾਸ ਕਰਦਾ ਤਾਂ ਇੰਡਸਟਰੀਅਲ ਸੈਕਟਰ ਨਹੀਂ ਕਰ ਸਕਦਾ। ਹੌਲੀ ਹੌਲੀ ਫੂਡ ਦੀ ਇੰਡਸਟਰੀਅਲਾਈਜੇਸ਼ਨ ਹੋਣੀ, ਕਿਸਾਨਾਂ ਨੂੰ ਵਰਕਰ ਬਣਾਇਆ ਜਾਣਾ। ਜਿਹੜੀ ਰੇਸ ਲੱਗੀ ਹੋਈ ਹੈ ਦੁਨੀਆ ਦੇ ਵਿੱਚ, ਜਿਹੜੀ ਬਿਲ ਗੇਟਸ ਤੋਂ ਲੈ ਕੇ ਆਪਣੇ ਅਡਾਨੀ ਤੱਕ, ਉਹ ਆਹ ਹੀ ਹੈ ਕਿ ਫੂਡ ਤੋਂ ਬਿਨਾਂ ਤਾਂ ਲੋਕਾਂ ਦਾ ਸਰਨਾ ਹੀ ਨਹੀਂ। ਇਹਦੇ ਉੱਪਰ ਵਪਾਰ ਕਰੋ, ਇਹਨੂੰ ਵਪਾਰਕ ਉਹਦੇ ਵਿੱਚ ਲੈ ਆਓ, ਇਹਦੇ ਚੋਂ ਮੁਨਾਫਾ ਕਮਾਓ। ਇਸੇ ਕਰਕੇ ਦੇਖੋ ਬਰਗਰ, ਪੀਜ਼ੇ, ਮਤਲਬ ਧੜ ਮਤਲਬ ਜੋ ਹੋ ਰਿਹਾ, ਦੂਜੇ ਦੂਜੇ ਫੂਡ ਨੇ ਜਿਹੜੇ, ਉਹਨਾਂ ਦੀ ਬਦਨਾਮੀ ਹੋ ਰਹੀ ਹੈ।
ਇਸੇ ਤਰੀਕੇ ਦੇ ਨਾਲ ਦਵਾਈਆਂ ਨੇ। ਸੋ ਜਿਹੜੇ ਇੰਪਾਇਰ ਬਿਲਡਿੰਗ ਹੈ ਜਿਹੜੀ ਕਾਰਪੋਰੇਟ ਦੀ, ਇਹ ਉਹਦਾ ਮਸਲਾ ਹੈ। ਇਸ ਕਰਕੇ ਪੋਲੀਟੀਕਲ ਪਾਰਟੀਆਂ ਲਈ ਬੜਾ ਔਖਾ ਹੈ ਇਹ ਕੰਮ ਕਰਨਾ। ਪਰ ਇਹ ਅੱਛੀ ਗੱਲ, Rahul Gandhi ਨੇ ਬੜੇ ਜ਼ੋਰ ਸ਼ੋਰ ਨਾਲ ਇਹ ਗੱਲ ਚੱਕੀ। ਪਰ ਇੰਡੀਆ ਜਿਹੜਾ ਖੇਤੀ ਪ੍ਰਧਾਨ ਦੇਸ਼ ਹੈ, ਅਸੀਂ ਕੋਈ ਯੂਰਪ ਦੀ ਤਰ੍ਹਾਂ ਅਫੋਰਡ ਨਹੀਂ ਕਰ ਸਕਦੇ ਕਿ ਥੋੜ੍ਹੇ ਜਿਹੇ ਪਰਸੈਂਟ ਲੋਕ ਨੇ, ਅਸੀਂ ਉਹਨਾਂ ਨੂੰ ਪਾਸੇ ਕਰ ਦਈਏ। 7 ਲੱਖ ਦੇ ਲਗਭਗ ਪਿੰਡ ਨੇ, ਜੇ ਘੱਟ ਵੀ ਗਏ ਹੋਣਗੇ, ਹੁਣ ਤਾਂ ਸੈਂਸਸ ਹੀ ਨਹੀਂ ਖੈਰ ਹੋ ਰਿਹਾ। ਮਤਲਬ ਅਸੀਂ ਇਕੱਲੇ ਆ ਛੋਟੇ-ਮੋਟੇ ਸ਼ਹਿਰਾਂ ਨਾਲ ਜਿਹੜੇ ਮਾੜਾ ਜਿਹਾ ਪਾਣੀ ਆਵੇ ਤਾਂ ਡੁੱਬ ਜਾਂਦੇ ਨੇ। ਦੇਖ ਰਹੇ ਹਾਂ ਦਿੱਲੀ ਦੇ ਵਿੱਚ ਵੀ ਜੋ ਕੁਝ ਹੋ ਰਿਹਾ। ਮਤਲਬ ਇਹ ਨਾਨ ਸਸਟੇਨੇਬਲ ਲਿਵਿੰਗ ਦੇ ਪੈਟਰਨ ਨੇ ਇਹ ਜਿਹੜੇ ਜਿਹੜੇ ਸ਼ਹਿਰ ਅਸੀਂ ਬਣਾਏ ਹੋਏ ਨੇ। ਸੋ ਪਿੰਡਾਂ ਤੋਂ ਬਿਨਾਂ ਹਿੰਦੁਸਤਾਨ ਦੀ ਕੀ ਐਗਜ਼ਿਸਟੈਂਸ ਹੈ? ਪਰ ਪਿੰਡ ਨੇ ਜਿਹੜੇ ਉਹ ਖੇਤੀ ਦੇ ਉੱਪਰ ਖੜ੍ਹੇ ਨੇ, ਔਰ ਖੇਤੀ ਨੂੰ ਅਸੀਂ ਇਸ ਤਰੀਕੇ ਨਾਲ ਲੱਤ ਕਿਵੇਂ ਮਾਰ ਸਕਦੇ ਹਾਂ? ਸੋ ਉਹਨੇ ਬੜੀ, ਮੈਂ ਸਮਝਦਾ ਵੀ ਠੀਕ ਗੱਲ ਕੀਤੀ ਹੈ ਤੇ ਕਿਸਾਨਾਂ ਨੂੰ ਮਿਲੇ ਵੀ ਉਹ, ਉਹਨਾਂ ਦਾ ਦੁੱਖ ਦਰਦ ਵੀ ਸੁਣਿਆ ਕਹਿ ਲਓ, ਪਾਰਲੀਮੈਂਟ 'ਚ ਚੱਕਿਆ ਵੀ ਠੋਕ ਵਜਾ ਕੇ।
ਹੂੰ ਹੂੰ
ਪਰ ਮੇਰਾ ਖਿਆਲ ਵੀ ਹੈ ਜਿਹੜੀ ਇਹਦੇ ਤੋਂ ਭੱਜ ਨਹੀਂ ਸਕੂ, ਕਰਨਾ ਤਾਂ ਇਹਨਾਂ ਨੇ ਨਹੀਂ ਹੈ ਵੈਸੇ। ਉਹਨੇ ਇਹ ਵੀ ਕਿਹਾ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰ ਰਹੇ, ਤੁਸੀਂ ਉਹਨਾਂ ਨੂੰ ਐਂਟਰਟੇਨ ਵੀ ਨਹੀਂ ਕਰ ਰਹੇ, ਮਤਲਬ ਇਹ ਤਰੀਕਾ ਕੀ ਹੈ ਤੁਹਾਡਾ? ਤੁਸੀਂ ਵਾਅਦਾ ਕਰਿਆ ਸੀ ਕਾਨੂੰਨ ਬਣਾ ਕੇ ਦੇਣ ਦਾ। ਸੋ ਉਹਨੇ ਬਿਲਕੁਲ ਐ ਨੰਗੇ ਕਰਤੇ ਨੇ। ਪਰ ਉਹ ਇਹ ਕਿਉਂਕਿ ਗੌਰਮੈਂਟਾਂ ਦੇ ਢੀਠਤਾ ਹੀ ਤਾਂ ਗੌਰਮੈਂਟਾਂ ਦਾ ਪਹਿਲਾ ਗੁਣ ਹੁੰਦਾ, ਇਸ ਕਰਕੇ ਉਹ ਟਾਲ ਮਟੋਲ ਕਰਨਗੇ। ਕਮੇਟੀ ਵੀ ਨਹੀਂ ਬਣਾਈ ਨਾ, ਤੁਸੀਂ ਦੇਖੋ ਨਾ, ਮਤਲਬ 3 ਸਾਲ ਹੋ ਗਏ ਨੇ ਵਾਅਦਾ ਕਰੇ ਤੋਂ ਬਾਅਦ ਵੀ। ਪੈਸੇ ਦੁੱਗਣੀ ਕਰ ਦਾਂਗੇ, ਕਿਸਾਨ ਨਿਧੀ ਯੋਜਨਾ ਫਲਾਣੀ, ਐਵੇਂ ਹੀ ਉਹ ਸਿੰਬੋਲਿਕ ਜਿਹਾ ਜਿਵੇਂ ਹੁੰਦਾ ਨਾ ਕਿ
ਬੰਦੇ
ਐਵੇਂ ਹੀ ਮਤਲਬ ਟੋਕਨ ਕੋਈ ਚੀਜ਼ ਦੇ ਦਿਓ, ਵੈਸੇ ਲੁੱਟ ਲਓ ਸਾਰਾ, ਜਾਣ ਲੱਗੇ ਇੱਕ ਟੋਕਨ ਫੜਾ ਦਿਓ ਉਹਨੂੰ ਕਿ ਅਸੀਂ ਤੇਰੇ ਹਮਦਰਦ ਹਾਂ।
ਜੀ ਜੀ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ।
e-Mission Punjabi.